ਕਹਦਿਆ ਕਰੋ ਵੀ ਭਾਈ ਅਸੀਂ ਰਣਜੀਤ ਘੇਰਨਾ ਤੇ ਅਸੀਂ ਨਾ ਆ ਗਏ ਤੇ ਤੁਸੀਂ ਸਾਡਾ ਨਾਮ ਵਟਾ ਦਿਓ ਫਿਰ ਅਸੀਂ ਤੁਹਾਨੂੰ ਦੱਸੀਏ ਵੀ ਪੱਤਰਕਾਰ ਘੇਰ ਕੇ ਕੁੱਤੀ ਦੇ ਕਿਵੇਂ ਹੁੰਦੇ ਆ ਆ ਤੁਸੀਂ ਕੰਮ ਜੱਪੇ ਇੱਕ ਜਾਨੇ ਨੂੰ ਘੇਰ ਲਿਆ ਸੈੱਟ ਲਿਆ ਕੁੱਟ ਲਿਆ ਚਲੋ ਜੀ ਇਹਨੇ ਕੀ ਕਰ ਦੇਣਾ ਅਸੀਂ ਤੁਹਾਡੀਆਂ ਜੜਾ ਹਿਲਾ ਦਾਂਗੇ 2027 ਦੇ ਵਿੱਚ ਮੈਨੂੰ ਨਹੀਂ ਲੱਗਦਾ ਜੇ ਤੁਸੀਂ ਆਹੀ ਦੌਰ ਰੱਖਿਆ ਤੁਸੀਂ ਆਪ ਬੋਲਣ ਜੋਗੇ ਰਹ ਜੋਗੇ ਇਹੋ ਜੀ ਨਕਮੀ ਸਰਕਾਰ ਆਈ ਐ ਜਿਹੜੀ ਆਪ ਕਹਿੰਦੀ ਹੁੰਦੀ ਸੀ ਵੀ ਆ ਬੋਲਣਾ ਤੇ ਸਾਰਿਆਂ ਦੀ ਆਜ਼ਾਦੀ ਐ ਕਿਸੇ ਨੂੰ ਵੀ ਕੋਈ ਵੀ ਸਵਾਲ ਕਰਨਾ ਗੁਨਾਹ ਨਹੀਂ ਆ ਸਾਡਾ ਕੰਮ ਵਿਚਾਰਾਂ ਨਾਲ ਲੜਨਾ ਐ ਤੇ ਅਸੀਂ ਜਿੰਨਾ ਮਰਜੀ ਸਾਡੇ ਨਾਲ ਡਿਬੇਟ ਕਰੋ ਭਲਾਂ ਦੀ ਆਥਨ ਤੱਕ ਕਰੋ ਮੈਂ ਸ਼ਰਤ ਲਾਉਣੀ ਆ ਜੇ ਬਾਈ ਰਣਜੀਤੋ ਜਿੱਤ ਜਾਂਦੇ ਉਹ ਬਹੁਤ ਸ਼ੁਕਰੀਆ ਸਰ ਤੁਸੀਂ ਸਮਾਂ ਦਿੱਤਾ ਔਰ ਮੈਨੂੰ ਲੱਗਦਾ ਮੈਂ ਪੱਤਰਕਾਰਾਂ ਚੋਂ ਕੱਲੀ ਕੁੜੀ ਆ ਇਥੇ ਜਿਹੜੀ ਆਪਦੇ ਭਾਈਚਾਰੇ ਦੇ ਹੱਕ ਚਾਹੀਆਂ ਕਿਉਂਕਿ ਸਾਡੇ ਵਾਲੇ ਏਰੀਏ 'ਚ ਐਨਾ ਕੋਈ ਹੈ ਹੀ ਨਹੀਂ ਕੁੜੀਆਂ ਵੱਲ ਵੀ ਕੁੜੀਆਂ ਪੱਤਰਕਾਰ ਹੋ ਸਕਦੀਆਂ ਨਹੀਂ ਬਾਈ ਰਣਜੀਤ ਨੂੰ ਮੰਗਦੀਆਂ ਕਿਉਂਕਿ ਬਾਈ ਰਣਜੀਤ ਆਪਣੇ ਘਰੇ ਵਾਂਗ ਜਦੋਂ ਮੇਰੇ ਤੇ ਇੱਕ ਝੂਠਾ ਪਰਚਾ ਦਰਜ ਹੋਇਆ ਸੀ ਮੇਰੀ ਸਪੋਰਟ ਵੀ ਕੀਤੀ ਹੈ ਬਹੁਤਾ ਆਪਦੇ ਵਾਲੇ ਮਸਲੇ ਨੂੰ ਖਿੱਚਣਾ ਨਹੀਂ ਕਿਉਂਕਿ ਇੱਥੇ ਉਹੀ ਜਥੇਬੰਦੀ ਬੈਠੀ ਹੋਈ ਆ ਸੋ ਮੈਂ ਕੋਈ ਉਸ ਬਾਰੇ ਨਹੀਂ ਬੋਲਣਾ ਚਾਹੁੰਦੀ 22 ਦੀ ਜਿਹੜੀ ਗੁੱਟਮਾਰ ਹੋਈ ਆ ਉਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਖੇਦੀ ਕਰਦੀ ਆ ਔਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਵੀ ਪੱਤਰਕਾਰਾਂ ਤੇ ਹਮਲਾ ਹੋਇਆ ਸਾਰਿਆਂ ਨੇ ਇੱਕ ਇੱਕ ਕਰਕੇ ਗਿਣਾ ਤੇ ਜੇ ਮੈਂ ਗਿਣਾਉਂਗੀ ਕੋਈ ਜ਼ਿਆਦਾ ਨਹੀਂ ਹੋਜੂਗਾ ਪਰ ਸਾਨੂੰ ਇਕੱਠੇ ਹੋਣ ਦੀ ਲੋੜ ਐ ਇਹੋ ਜੀ ਨਕਮੀ ਸਰਕਾਰ ਆਈ ਐ ਜਿਹੜੀ ਆਪ ਕਹਿੰਦੀ ਹੁੰਦੀ ਸੀ ਵੀ ਆ ਬੋਲਣਾ ਤੇ ਸਾਰਿਆਂ ਦੀ ਆਜ਼ਾਦੀ ਐ ਕਿਸੇ ਨੂੰ ਵੀ ਕੋਈ ਵੀ ਸਵਾਲ ਕਰਨਾ ਗੁਨਾਹ ਨਹੀਂ ਆ ਸਾਡਾ ਕੰਮ ਵਿਚਾਰਾਂ ਨਾਲ ਲੜਨਾ ਹੈ ਤੇ ਅਸੀਂ ਜਿੰਨਾ ਮਰਜੀ ਸਾਡੇ ਨਾਲ ਡਿਬੇਟ ਕਰੋ ਭਲਾਂ ਦੀ ਆਥਨ ਤਾਂ ਕਰੋ ਮੈਂ ਸ਼ਰਤ ਲਾਉਣੀ ਆ ਜੇ ਬਾਈ ਰਣਜੀਤ ਤੋਂ ਜਿੱਤ ਜਾਂਦੇ ਉਹ ਕਦੇ ਵੀ ਨਹੀਂ ਜਿੱਤ ਸਕਦੇ ਸੀ ਹੁਣ ਜੇ ਤੁਸੀਂ 15 20 ਬੰਦੇ ਉੱਟ ਕੇ ਇੱਕ ਜਣੇ ਨੂੰ ਘੇਰੋਗੇ ਤੇ ਉਹਦੀ ਘੁੱਟਮਾਰ ਕਰੋਗੇ ਤੇ ਮੈਂ ਨਹੀਂ ਕਹਿੰਦੀ ਵੀ ਕੋਈ ਵੀ ਜਿੱਤ ਸਕਦਾ ਹਾਂ ਪਹਿਲਾਂ ਕਹਿ ਦਿਆ ਕਰੋ ਵੀ ਭਾਈ ਅਸੀਂ ਰਣਜੀਤ ਘੇਰਨਾ ਤੇ ਅਸੀਂ ਨਾ ਆ ਗਏ ਤੇ ਤੁਸੀਂ ਸਾਡਾ ਨਾਮ ਵਟਾ ਦਿਓ ਫਿਰ ਅਸੀਂ ਤੁਹਾਨੂੰ ਦੱਸੀਏ ਵੀ ਪੱਤਰਕਾਰ ਘੇਰ ਕੇ ਕੁੱਤੀ ਦੇ ਕਿਵੇਂ ਹੁੰਦੇ ਆ ਆ ਤੁਸੀਂ ਕੰਮ ਜੱਪੇ ਇੱਕ ਜਾਨੇ ਨੂੰ ਘੇਰ ਲਿਆ ਸੈੱਟ ਲਿਆ ਕੁੱਟ ਲਿਆ ਚਲੋ ਜੀ ਇਹਨੇ ਕੀ ਕਰ ਦੇਣਾ ਅਸੀਂ ਤੁਹਾਡੀਆਂ ਜੜਾ ਹਿਲਾ ਦਾਂਗੇ 2027 ਦੇ ਵਿੱਚ ਮੈਨੂੰ ਨਹੀਂ ਲੱਗਦਾ ਜੇ ਤੁਸੀਂ ਆਹੀ ਦੌਰ ਰੱਖਿਆ ਤੁਸੀਂ ਆਪ ਬੋਲਣ ਜੋਗੇ ਰਹਿ ਜਾਓਗੇ ਤੁਹਾਡੀ ਵੀ ਸਰਕਾਰ 2027 ਚ ਨਹੀਂ ਬਣਨੀ ਤੁਸੀਂ ਉਹਨਾਂ ਨਾਲ ਆਹਦੇ ਲਾਓ ਜਿੱਥੇ ਤੁਹਾਡਾ ਹੱਕ ਮੰਦਾ ਸਾਡੇ ਨਾਲ ਕੀ ਲੜਾਈ ਐ ਸਾਡੇ ਨਾਲ ਕਾਦੀ ਲੜਾਈ ਐ ਕੁੱਟਮਾਰ ਕਿਉਂ ਕੀਤੀ ਸਵਾਲ ਇਹ ਐ ਚਲੋ ਉਹਨੇ ਕੋਈ ਕਵਰੇਜ ਗਲਤ ਕੀਤੀ ਸੀ ਸਾਨੂੰ ਦਿਖਾਓ ਇੱਕ ਨਵਾਂ ਇਹਨਾਂ ਨੇ ਖੇਖਣ ਫੜਿਆ ਝੂਠਾ ਐਸ்சி ਐਸਟੀ ਐਕਟ ਲਾਵਾਂਗੇ ਕੀ ਗੱਲ ਭਾਈ ਕੀ ਗੱਲ ਭਾਈ ਮੈਂ ਫਿਰ ਇਸੇ ਕਰਕੇ ਕਹਿਣੀ ਹੁੰਨੀ ਆ ਵੀ ਭਾਈ ਚੰਗੀ ਤਰ੍ਹਾਂ ਸੋਧ ਕਰਨੀ ਚਾਹੀਦੀ ਹੈ ਇਸ ਕਾਨੂੰਨ 'ਚ ਜਦੋਂ ਡਰਾਵਾ ਦਿੰਦੇ ਆ ਇਹੀ ਦਲਾਵਾ ਦਿੰਦੇ ਆ ਕੀ ਗੱਲ ਤੁਸੀਂ ਇੱਕ ਵੀਡੀਓ ਪੇਸ਼ ਕਰੋ ਜਿੱਥੇ ਇਹਨਾਂ ਨੇ ਕੋਈ ਜਾਤੀ ਸੂਚਕ ਸ਼ਬਦ ਬੋਲੇ ਹੋਣਗੇ ਅਸੀਂ ਆਪ ਜਾ ਕੇ ਇਹਨਾਂ ਨੂੰ ਥਾਣੇ ਛੱਡ ਕੇ ਆਵਾਂਗੇ ਐਨੀਆਂ ਕਿ ਗੱਲਾਂ ਕਰਦੀ ਹੋਈ ਮੈਂ ਕਿਮਾਂਦੀ ਜਾਜਕਾਂ ਧੰਨਵਾਦ